ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਦੇ ਵਿੱਚ ਮੋਟੀ ਲੱਕੜ ਖੈਰ ਦੀ ਤੇ ਹੋਰ ਵੀ ਲੱਕੜ ਕਾਫੀ ਖੜੀ ਹੈ, ਜਿੱਥੇ ਕਿ ਸਮੇਂ-ਸਮੇਂ ਸਿਰ ਮਨਜ਼ੂਰੀਆਂ ਤਹਿਤ ਉਹਨਾਂ ਜੰਗਲਾਂ ਦੇ ਵਿੱਚੋਂ ਲੱਕੜ ਦੀ ਕਟਾਈ ਹੁੰਦੀ ਹੈ। ਪਰ ਇਸ ਵੇਲੇ ਅਸੀਂ ਖੜੇ ਹਾਂ ਸਿਸਵਾਂ ਜੰਗਲ ਦੇ ਵਿੱਚ, ਜਿੱਥੇ ਕਿ ਚਾਰ ਹਜ਼ਾਰ ਤੋਂ ਵੱਧ ਰਕਬਾ ਜੰਗਲ ਦਾ ਹੈ, ਜਿਹਦੇ ਵਿੱਚ ਕਿ ਪੰਚਾਇਤੀ ਜ਼ਮੀਨ ਤੇਤੀ ਸੌ ਏਕੜ ਦੇ ਕਰੀਬ ਹੈ ਤੇ ਉਸ ਜੰਗਲ ਦੇ ਵਿੱਚ ਕਈ ਦਰਖਤਾਂ ਨੂੰ ਦੱਸਿਆ ਜਾ ਰਿਹਾ ਕਿ ਛਿੱਲਿਆ ਗਿਆ, ਉਹਦੇ ਉੱਤੇ ਨਿਸ਼ਾਨੀਆਂ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ। ਪਰ ਉਸ ਤੋਂ ਪਹਿਲਾਂ ਹੀ ਪਿੰਡ ਦੀ ਪੰਚਾਇਤ, ਤੁਸੀਂ ਦੇਖੋ ਕਿ ਜੰਗਲ ਦੇ ਵਿੱਚ ਘੁੰਮ ਕੇ ਵੱਖ-ਵੱਖ ਜਗ੍ਹਾ ਦਰਖਤ ਦਿਖਾਏ ਜਾ ਰਹੇ ਨੇ ਖੈਰ ਦੇ, ਜਿਸ ਜਗ੍ਹਾ ਉੱਤੇ ਨਿਸ਼ਾਨੀਆਂ ਲਗਾਉਣ ਦੀ ਤਿਆਰੀ ਕੀਤੀ ਜਾ, ਛਿੱਲੇ ਗਏ ਨੇ। ਅਜੇ ਭਾਵੇਂ ਕੋਈ ਨਿਸ਼ਾਨੀ ਨਹੀਂ ਲੱਗੀ, ਪਰ ਇਹ ਕੌਣ ਛਿੱਲ ਗਿਆ? ਕੀ ਉਹਨਾਂ ਦੀ ਮਨਸਾ ਸੀ ਕਿ ਇਹ ਲੱਕੜ ਦੀ ਕਟਾਈ ਕਰਨ ਲੱਗੇ ਸੀ ਖੈਰ ਦੀ ਲੱਕੜ ਦੀ, ਕਿ ਜੰਗਲ ਦੇ ਵਿੱਚ ਚੋਰੀ ਹੋ ਰਹੀ ਸੀ? ਇਸ ਤਰੀਕੇ ਦੇ ਨਾਲ ਪਿੰਡ ਦੀ ਪੰਚਾਇਤ ਖੜੀ ਹੈ ਸਾਡੇ ਨਾਲ ਪਿੰਡ ਦਾ ਸਰਪੰਚ ਸੰਜੀਵ ਕੁਮਾਰ ਵਿੱਕੀ, ਜੋ ਕਿ ਅ, ਸਰਪੰਚ ਬਣਨ ਤੋਂ ਬਾਅਦ ਲਗਾਤਾਰ ਆਪਣੇ ਜੰਗਲ ਤੇ ਪੰਚਾਇਤੀ ਜ਼ਮੀਨ ਦੇ ਉੱਤੇ ਪਹਿਰਾ ਦੇ ਰਹੇ ਨੇ, ਤੇ ਪਿੰਡ ਦੇ ਮੋਹਤਬਰ ਬੰਦੇ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਿਆ ਤੇ ਦੂਜੇ ਪਾਸੇ ਇਸ ਦਰਖਤਾਂ ਨੂੰ ਛਿੱਲਣ ਦਾ ਕੀ ਮਕਸਦ ਸੀ। ਵਿੱਕੀ, ਜਿਹੜੇ ਇਹ ਤੁਹਾਡੀ ਜ਼ਮੀਨ ਹੈ ਤੇਤੀ ਸੌ ਏਕੜ ਹੈ ਇਸ ਜੰਗਲ ਦੇ ਵਿੱਚ?
ਬਿਲਕੁਲ ਜੀ, ਬਿਲਕੁਲ। ਜੋ ਸਾਡਾ ਰਕਬਾ ਹੈ ਜੀ ਗ੍ਰਾਮ ਪੰਚਾਇਤ ਦਾ, ਉਹ ਤੇਤੀ ਸੌ ਕਿੱਲੇ ਤੋਂ ਵੀ ਵੱਧ ਹੈ।
ਅੱਛਾ, ਫਿਰ ਹੁਣ ਤੁਸੀਂ ਲੱਕੜ ਕਟਵਾਉਣ ਲੱਗੇ ਹੋ ਜੰਗਲ ਦੇ ਵਿੱਚੋਂ, ਕਿਉਂਕਿ ਦਰਖਤ ਕਾਫੀ ਛਿੱਲੇ ਗਏ ਨੇ। ਇਹ ਤੁ- ਤੁਹਾਡੀ ਮਨਜ਼ੂਰੀ ਨਾਲ ਹੋ ਰਿਹਾ ਸਾਰਾ ਕੁਝ ਜਾਂ ਫਿਰ ਕੋਈ ਅਣਪਛਾਤੇ ਕਰ ਗਿਆ?
ਇਹ ਬਿਲਕੁਲ ਸਾਡੀ ਕੋਈ ਮਨਜ਼ੂਰੀ ਨਹੀਂ ਹੈ ਇਹਦੇ ਵਿੱਚ। ਸਾਡੇ ਪਾਸ ਇਤਲਾਹ ਲੈ ਕੇ ਆਏ ਸੀ ਵੀ ਅਸੀਂ ਨਿਸ਼ਾਨਦੇਹੀ ਕਰਾਣੀ ਹੈ, ਤਾਂ ਮੈਂ ਉਹ ਇਤਲਾਹ ਦੇ ਵਿੱਚ ਆਪਣਾ ਇਤਰਾਜ਼ ਲਿਖਤਿਆ ਸੀ।
ਠੀਕ ਹੈ।
ਇਤਰਾਜ਼ ਲਿਖਣ ਦੇ ਬਾਵਜੂਦ ਵੀ ਮਾਲ ਮਹਿਕਮਾ ਤੇ ਫੋਰੈਸਟ ਮਹਿਕਮੇ ਨੇ ਇਹ ਜਿਹੜੀ ਇਹਦੀ ਨਿਸ਼ਾਨਦੇਹੀ ਹੈ ਸ਼ਨੀਵਾਰ ਤੇ ਐਤਵਾਰ ਨੂੰ ਰੱਖੀ ਹੈ ਔਰ ਆਪਣੇ ਆਪ ਹੀ ਨਿਸ਼ਾਨਦੇਹੀ ਕਰਕੇ ਚਲੇ ਗਏ।
ਹੂੰ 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 ਨਿਸ਼ਾਨਦੇਹੀ ਹੋ ਗਈ?
ਬਿਲਕੁਲ ਜੀ, ਜੋ ਸਾਨੂੰ ਪਤਾ ਲੱਗਿਆ, ਮੇਰੇ ਪਾਸ ਰਿਪੋਰਟ ਹੈ, ਜੋ ਸਾਨੂੰ ਪਤਾ ਲੱਗਿਆ ਵੀ ਸਾਡੀ ਗੈਰ ਹਾਜ਼ਰੀ ਦੇ ਵਿੱਚ ਇਹ ਨਿਸ਼ਾਨਦੇਹੀ ਸ਼ਨੀਵਾਰ ਤੇ ਐਤਵਾਰ ਨੂੰ ਕਰਕੇ ਤਿੰਨ ਸੌ ਕਿੱਲੇ ਦੀ ਨਿਸ਼ਾਨਦੇਹੀ ਇੱਕ ਦਿਨ ਦੇ ਵਿੱਚ ਕਰਕੇ ਚਲੇ ਗਏ।
ਹੂੰ ਹੂੰ
ਔਰ ਜਦੋਂ ਕਿ ਅਸੀਂ ਐਪਲੀਕੇਸ਼ਨ ਤੁਹਾਨੂੰ ਦੇ ਨੂੰ ਨੌ ਬਾਰਾਂ ਵੀਹ ਜਾਂ ਚੌਵੀ ਦੇ ਅਸੀਂ ਐਪਲੀਕੇਸ਼ਨ ਦੇਈ ਵੀ ਹੈ ਤੇਤੀ ਸੌ ਕਿੱਲੇ ਦੀ ਨਿਸ਼ਾਨਦੇਹੀ ਕਰਨੇ ਵਾਸਤੇ, ਸਾਡੀ ਹਜੇ ਤੱਕ ਕੋਈ ਨਿਸ਼ਾਨਦੇਹੀ ਨਹੀਂ ਹੋਈ ਜੀ। ਹੁਣ ਤੁਸੀਂ ਦੇਖ ਲਓ ਵੀ ਇਹ ਕਿੱਦਾਂ ਦੇ ਲੋਕ ਨੇ।
ਹੂੰ
ਭੂ ਮਾਫੀਆ ਤਾਂ ਹੈ ਹੀ ਹੈ ਤੇ ਖੈਰ ਮਾਫੀਆ ਵੀ ਇੱਥੇ ਬ- ਬਹੁਤ ਘੁੰਮ ਰਿਹਾ ਹੈ, ਕਿਉਂਕਿ ਜੰਗਲ ਸਾਰਾ ਪਹਿਲਾਂ ਤਹਿਸ ਮਹਿਸ ਹੋਇਆ ਤੇ ਪੰਜ ਸਾਲ ਪਹਿਲਾਂ ਜੋ ਲੱਕੜ ਇਹਨਾਂ ਨੇ ਵਢਾਈ, ਬਹੁਤ ਜ਼ਬਰਦਸਤ ਉਰੇ ਵਢਾਈ ਚੱਲੀ ਹੈ, ਕਿਸੇ ਨੇ ਕੋਈ ਇਨਕੁਆਰੀ ਨਹੀਂ ਕੀਤੀ ਉਹਦੀ।
ਹੂੰ
ਹੁਣ ਦੁਬਾਰੇ ਫੇਰ ਇਹ, ਮੈਂ ਇਸ ਤੋਂ ਰੋਕ ਲਾਈ ਸੀ ਉਦੋਂ, ਤਹਿਸੀਲਦਾਰ ਦਾ ਸਾਹਿਬ ਨੂੰ ਸਾਹਿਬ ਨੂੰ ਵੀ ਇਤਰਾਜ਼ ਦੇ ਕੇ ਆਇਆ ਸੀ, ਵਣਪਾਲ ਮੰਡਲ ਇਹਨਾਂ ਦੇ ਥਰਡ ਸੈਕਟਰ ਜਾ ਕੇ ਇਤਰਾਜ਼ ਦੇ ਕੇ ਆਇਆ ਸੀ। ਉਹਦੇ ਬਾਵਜੂਦ ਵੀ ਫੋਰੈਸਟ ਨੇ ਸ਼ਨੀਵਾਰ ਐਤਵਾਰ ਨੂੰ ਇਹਦੀ ਨਿਸ਼ਾਨਦੇਹੀ ਜੰਗਲ ਦੀ ਕਰਾਈ।
ਪਰ ਅ, ਪਿਛਲੇ ਦਿਨ ਦੇਖਿਆ ਹੋਣਾ ਤੁਸੀਂ ਕਿ ਹੁਕਮ ਵੀ ਆਇਆ ਸੀ ਮੋਹਾਲੀ ਦੇ ਵਿੱਚ, ਜਦੋਂ ਦਰਖਤਾਂ ਦੀ ਕਟਾਈ ਹੋ ਰਹੀ ਸੀ, ਹਾਈ ਕੋਰਟ ਨੇ ਸਖਤ ਰੁਖ ਅਪਣਾਇਆ ਸੀ ਕਿ ਬਿਨਾਂ ਉਹਨਾਂ ਦੀ ਮਨਜ਼ੂਰੀ ਤੋਂ ਕੋਈ ਵੀ ਦਰਖਤ ਨਹੀਂ ਕੱਟਿਆ ਜਾ ਸਕਦਾ। ਕਿਆ ਪਤਾ ਅਗਲਾ ਮਹਿਕਮੇ ਵਾਲੇ ਮਨਜ਼ੂਰੀ ਲਿਆਏ ਹੁਣ ਹਾਈ ਕੋਰਟ ਤੋਂ, ਤਾਂ ਕਰਕੇ ਇਸ ਤਰੀਕੇ ਦੀ ਨਿਸ਼ਾਨਦੇਹੀ ਹੋ ਰਹੀ ਹੈ।
ਬਾਈ ਜੀ, ਜੇ ਸਾਡੇ ਜੰਗਲ ਦਾ ਬਚਾਓ ਹੋਇਆ ਨਾ, ਮਾਨਯੋਗ ਹਾਈ ਕੋਰਟ ਕਰਕੇ ਹੀ ਬਚਾਓ ਹੋਇਆ ਏ, ਨਹੀਂ ਤਾਂ ਇਹਨਾਂ ਦੇ ਵਿੱਚ ਕੁਹਾੜਾ ਚੱਲੇ ਨੂੰ ਬਿਲਕੁਲ ਤੈਅ ਸੀ, ਕਿਉਂਕਿ ਮਾਰਕਿੰਗ ਆਰਡਰ ਲਿਆਉਣ ਤੋਂ ਬਿਨਾ ਫੋਰੈਸਟ ਮਹਿਕਮੇ ਨੇ ਇਹਦੀ ਕਟਿੰਗ ਕਰਵਾਈ ਹੈ। ਆਹ ਦੇਖੋ ਤੁਹਾਡੇ ਸਾਹਮਣੇ।
ਤੁਹਾਡੇ ਕੋਲ ਕੀ ਸਬੂਤ ਹੈ ਕਿ ਇਹ ਫੋਰੈਸਟ ਮਹਿਕਮੇ ਨੇ ਕਰਾਇਆ?
ਬਿਲਕੁਲ ਜੀ, ਅੱਜ ਜਦ ਫੋਰੈਸਟ ਮਹਿਕਮਾ ਆਹ ਰਿਪੋਰਟ ਪੇਸ਼ ਕਰ ਰਿਹਾ ਡੀਐਫਓ ਪਾ ਜਾ ਕੇ ਵੀ ਆਹ ਨਿਸ਼ਾਨਦੀ ਹੋ ਚੁੱਕੀ ਹੈ ਔਰ ਪੰਚਾਇਤ ਨੂੰ ਲਿਆ ਨਹੀਂ ਗਿਆ। ਆਹ ਦੇਖ ਲਓ ਜੀ, ਇਹ ਫੋਰੈਸਟ ਮਹਿਕਮਾ ਹੈ। ਇਹ ਮੈਂ ਇਤਰਾਜ਼ ਲਾਇਆ ਵਾ ਇਤਲਾਹਨਾਮੇ ਤੇ, ਇਹ ਇਤਲਾਹਨਾਮੇ ਤੇ ਮੈਂ ਇਤਰਾਜ਼ ਲਾਇਆ, ਉਹਦੇ ਬਾਵਜੂਦ ਵੀ ਫੋਰੈਸਟ ਨੇ ਇਹਦੀ ਨਿਸ਼ਾਨਦੀ ਕਰਵਾ ਦੀ। ਫਿਰ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਸਾਡਾ ਜੋ ਇਤਰਾਜ਼ ਸੀ ਵੀ ਪਹਿਲਾਂ ਇਸ ਜੰਗਲ ਦੀ ਮਰੱਬੇਬੰਦੀ ਕਰਾਓ ਜਾਂ ਇਸ ਜੰਗਲ ਨੂੰ ਤਕਸੀਮ ਕਰਾਓ, ਉਸ ਤੋਂ ਬਾਅਦ ਜਿਹਦਾ ਹਿੱਸਾ ਜਿੱਥੇ ਨਿਕਲਦਾ ਉੱਥੇ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਜਿਹੜੀ ਇਹਦੀ ਆਪਣੀ ਪਿੰਡ ਦੀ ਜ਼ਮੀਨ ਹੈ ਤੇਤੀ ਸੌ ਕਿੱਲਾ, ਉਹ ਮਾਲਕ ਗ੍ਰਾਮ ਪੰਚਾਇਤ ਹੈ। ਸਭ ਤੋਂ ਬੜਾ ਸ਼ੇਅਰ ਗ੍ਰਾਮ ਪੰਚਾਇਤ ਦਾ ਹੈ, ਉਹ ਪਿੰਡ ਦੇ ਲੋਕਾਂ ਦਾ ਹੈ।
ਅੱਛਾ, ਕਿੰਨੇ ਕੁ ਦਰਖਤ ਤੁਸੀਂ ਦੇਖੇ ਨੇ ਜੰਗਲ ਦੇ ਵਿੱਚ ਜਿਹੜੇ ਇਸ ਤਰੀਕੇ ਨਾਲ ਛਿੱਲੇ ਗਏ ਨੇ, ਜਿਨ੍ਹਾਂ ਦੀ ਮਾਰਕਿੰਗ ਹੋਣ ਲੱਗੀ ਉਸ ਤੋਂ ਪਹਿਲਾਂ ਹੀ ਤੁਸੀਂ ਬਚਾਅ ਕਰ ਲਿਆ?
ਭਾਈ ਜੀ, ਇੱਕ ਸੌ ਵੀਹ ਬੂਟਾ ਜਿਹੜਾ ਹਾਲੇ ਤੱਕ ਅਸੀਂ ਅਕਾਊਂਟ ਕਰ ਚੁੱਕੇ ਹਾਂ।
ਮੋਟਾ
ਮੋਟਾ ਪਤਲਾ ਜਿਹੜਾ ਵੱਢਣ ਯੋਗ ਵੀ ਨਹੀਂ, ਉਹਦੇ ਤੇ ਵੀ ਨੰਬਰ ਲਾਤਾ।
ਅੱਛਾ।
ਯਾਨੀ ਕੋਈ ਛੱਡਿਆ ਹੀ ਨਹੀਂ ਇਹਨਾਂ ਨੇ ਜੀ। ਪਿਛਲੇ ਪੰਜ ਸਾਲ ਪਹਿਲਾਂ ਉੱਧਰ ਵਢਾਈ, ਹੁਣ ਇੱਧਰ ਆ ਗਏ ਜੀ। ਯਾਨੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਫੋਰੈਸਟ ਮਹਿਕਮਾ ਇਹਨਾਂ ਨੂੰ ਪਰਮਿਟ ਕਿੱਦਾਂ ਜਾਰੀ ਕਰਦਾ ਏ। ਪਰਮਿਟ ਇੱਥੇ ਜਾਰੀ ਹੋਣਾ ਹੀ ਨਹੀਂ ਚਾਹੀਦਾ। ਪੀਐਲਪੀ ਦਾਇਰਾ ਲੱਗਦਾ ਇੱਥੇ, ਐਕਟ ਸਾਰੇ ਲੱਗਦੇ। ਅਗਰ ਕੋਈ ਪਿੰਡ ਦਾ ਬੰਦਾ ਲੱਕੜ ਲੱਕੜ ਲੈਣ ਜਾਂਦਾ ਘਰ ਵਾਸਤੇ ਤਾਂ ਉਹਦੇ ਪਤਾ ਕੁਹਾੜਾ ਲਟਕਾ ਦਿੰਦੇ ਆ। ਇਹ ਲੋਕਾਂ ਨੂੰ ਸ਼ਰੇਆਮ ਧੱਜੀਆਂ ਉੱਡ ਰਹੀਆਂ ਕਾਨੂੰਨ ਦੀਆਂ। ਉਹ ਮਾਣਯੋਗ ਹਾਈ ਕੋਰਟ ਦੀਆਂ ਧੱਜੀਆਂ ਉਡਾਈਆਂ ਨਾ ਲੋਕਾਂ ਨੇ। ਜਦੋਂ ਉਹਨਾਂ ਦਾ ਆਰਡਰ ਹੀ ਆ ਗਿਆ, ਉਸ ਤੋਂ ਬਾਅਦ ਇੱਥੇ ਕੰਮ ਚੱਲ ਰਿਹਾ ਸੀ। ਅਸੀਂ ਸਵੇਰੇ ਉਹਨਾਂ ਨੂੰ ਦੱਸਿਆ ਵੀ ਆਰਡਰ ਆ ਗਿਆ ਜੀ ਮਾਨ ਮਾਨਕੋਟ ਹਾਈ ਹਾਈ ਕੋਰਟ ਦਾ, ਵੀ ਤੁਸੀਂ ਇਹ ਕਿਉਂ ਹੋ ਰਿਹਾ ਕੰਮ ਇਹ? ਫਿਰ ਅਸੀਂ ਆਪ ਆਏ ਇੱਥੇ।
ਮਨਜ਼ੂਰੀ ਮੰਗੀ ਸੀ ਕੋਈ ਕਿ ਹਾਈ ਕੋਰਟ ਦਿਖਾ ਦਿਓ ਭਾਈ ਮਨਜ਼ੂਰੀ?
ਸਰ, ਮੈਂ ਉਹਨਾਂ ਨੂੰ ਕਿਹਾ ਜੋ ਇੱਥੇ ਦੇ ਰੇਂਜ ਅਫਸਰ ਹੈ ਵੀ ਤੁਸੀਂ ਸਾਨੂੰ ਇਹਦੀ ਮਨਜ਼ੂਰੀ ਦਿਓ। ਅੱਗੇ ਤੁਸੀਂ ਨਿਸ਼ਾਨਦੇਹੀਆਂ ਕਰਦੇ, ਗ੍ਰਾਮ ਪੰਚਾਇਤ ਤੁਹਾਡੇ ਨਾਲ ਹੁੰਦੀ ਹੈ। ਅੱਜ ਕਿੱਥੇ ਗਈ ਗ੍ਰਾਮ ਪੰਚਾਇਤ? ਤੇਤੀ ਸੌ ਕਿੱਲੇ ਦੀ ਮਾਲਕ ਗ੍ਰਾਮ ਪੰਚਾਇਤ, ਤੁਸੀਂ ਇਹਨੂੰ ਪੁੱਛ ਨਹੀਂ ਰਹੇ। ਆਹ ਕਿੱਥੇ ਦਾ ਕਾਨੂੰਨ ਹੋਇਆ ਬਈ? ਅੱਜ ਤੋਂ ਪਹਿਲਾਂ ਵੀ ਨਿਸ਼ਾਨਦੇਹੀਆਂ ਚੱਕ ਕੇ ਦੇਖ ਲਓ, ਸਭ ਸਰਪੰਚ ਵਗੈਰਾ ਦੀ ਮੋਹਰ ਲੱਗੀ ਵੀ ਹੁੰਦੀ ਹੈ, ਪਰ ਇਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਵੀ ਇਸ ਪੰਚਾਇਤ ਨੂੰ ਨਾਲ ਲੈਣਾ।
ਪਰ ਜਿਹੜੀ ਇਹ ਲੱਕੜ ਹੈ, ਕੀ ਪੰਚਾਇਤ ਦੇ ਪੰਚਾਇਤ ਨੂੰ ਬਾਹਰ ਕੱਢਣਾ ਚਾਹੁੰਦੇ ਸੀ ਕਿ ਬਾਹਰੇ ਬਾਹਰ ਵਿਕ ਰਹੀ ਸੀ ਇਹ?
ਬਿਲਕੁਲ ਜੀ, ਇਹਨਾਂ ਦਾ ਤਾਂ ਆਹੀ ਮਨਸ਼ਾ ਸੀ ਵੀ ਪੰਚਾਇਤ ਨੂੰ ਇੱਕ ਸਾਈਡ ਰੱਖ ਦਈਏ ਔਰ ਅਸੀਂ ਇਹ ਲੱਕੜ ਬਾਹਰ ਦੀ ਬਾਹਰ ਵੇਚ ਕੇ ਪਾਸੇ ਹੋਈਏ।
ਪਰ ਵਿੱਕੀ, ਕਿਆ ਪਤਾ ਕਿ ਜਿਹੜੇ ਚਾਰ ਹਜ਼ਾਰ ਤੋਂ ਵੱਧ ਰਕਬਾ ਹੈ ਉਹਦੇ ਵਿੱਚ ਮਾਲਕਾਨਾ ਹੱਕ ਵੀ ਹੈ ਕਈ ਲੋਕਾਂ ਦਾ ਇਸ ਜੰਗਲ ਦੇ ਵਿੱਚ, ਕਿਆ ਪਤਾ ਆਪਣਾ ਹਿੱਸਾ ਵੇਚਦੇ ਹੋਣ ਨਿਸ਼ਾਨਦੇਹੀ ਕਰਕੇ।
ਭਾਈ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ, ਮੈਂ ਇਤਰਾਜ਼ ਇਸੀ ਗੱਲ ਦਾ ਲਾਇਆ ਸੀ ਵੀ ਅਸੀਂ ਚੌਵੀ ਦੇ ਵਿੱਚ ਨਿਸ਼ਾਨਦੇਹੀ ਦੀ ਅਪਲਾਈ ਕੀਤਾ ਸੀ ਵੀ ਸਾਡੇ ਜੰਗਲ ਦੀ ਨਿਸ਼ਾਨਦੇਹੀ ਕਰ ਦਿਓ, ਸਾਡਾ ਤੇਤੀ ਸੌ ਕਿੱਲਾ ਜ਼ਮੀਨ ਦਾ ਗ੍ਰਾਮ ਪੰਚਾਇਤ ਦਾ ਪੂਰਾ ਕਰ ਦਿਓ, ਸਾਨੂੰ ਕਿਸੇ ਤੇ ਕੋਈ ਰੁਕਾਵਟ ਨਹੀਂ ਹੈ, ਸਾਡਾ ਸਾਡਾ ਏਰੀਆ ਅਲੱਗ ਕਰ ਦਿਓ, ਉਹਨਾਂ ਦਾ ਜਿਹੜਾ ਮਾਲਕਾਂ ਦਾ ਮਾਲਕਾਂ ਨੂੰ ਦੇ ਦਿਓ। ਪਰ ਗੱਲ ਤਾਂ ਇਹੀ ਹੈ ਜੀ, ਸਾਡੀ ਨਿਸ਼ਾਨਦੇਹੀ ਇੱਕ ਸਾਲ ਵਿੱਚ ਹੋਈ ਨਹੀਂ ਹੈ ਔਰ ਇਹਨਾਂ ਦੀ ਨਿਸ਼ਾਨਦੇਹੀ ਤਿੰਨ ਸੌ ਕਿੱਲੇ ਦੀ ਇੱਕ ਦਿਨ ਦੇ ਵਿੱਚ ਹੋ ਗਈ।
ਇਹ ਅਣਪਛਾਤੇ ਲ- ਛਿੱਲ ਰਹੇ ਸੀ ਜਾਂ ਕੋਈ ਬ- ਅ, ਜੰਗਲਾਤ ਮਹਿਕਮੇ ਦੇ ਬੰਦੇ ਸੀ ਜਾਂ ਕੋਈ ਠੇਕੇਦਾਰ ਦੇ ਸੀ?
ਸਾਰੇ ਜੰਗਲਾਤ ਮਹਿਕਮੇ ਨੂੰ ਸਾਰਾ ਪਤਾ, ਸਾਡੇ ਕੋਲ ਵੀਡੀਓ ਬਣੀ ਵੀ ਆ।
ਹੂੰ
ਅੱਸੀ ਨੱਬੇ ਉਹਦੇ ਕਸ਼ਮੀਰੀ ਹੈ ਜੋ ਜੰਮੂ ਕਸ਼ਮੀਰ ਤੋਂ ਲਿਆ ਕੇ ਛੱਡੇ ਸੀ, ਉਹ ਅੱਜ ਸਵੇਰੇ ਹੀ ਸਮਾਨ ਚੱਕ ਕੇ ਚੱਲੇ ਚਲੇ ਗਏ ਇੱਥੇ ਤੇ।
ਹੂੰ ਹੂੰ
ਕਿਉਂ ਚਲੇ ਗਏ? ਕਿਉਂਕਿ ਹਾਈ ਕੋਰਟ ਦਾ ਆਰਡਰ ਆ ਗਿਆ।
ਹੂੰ
ਅਗਰ ਹਾਈ ਕੋਰਟ ਦਾ ਆਰਡਰ ਨਾ ਆਂਦਾ, ਫਿਰ ਇਹਨਾਂ ਨੇ ਗੰਡਾਸਾ ਫੇਰਨਾ ਸੀ ਪੂਰਾ ਜ਼ਬਰਦਸਤ, ਕਿਉਂਕਿ ਇੱਥੇ ਨੁਕਸਾਨ ਹੋਣਾ ਸੀ ਸਾਰਾ ਗ੍ਰਾਮ ਪੰਚਾਇਤ ਦਾ।
ਹੂੰ
ਜੰਗਲ ਜਿਹੜਾ ਤਕਸੀਮ ਬਿਨਾਂ ਵੱਢਣਾ ਬਹੁਤ ਗੈਰ ਕਾਨੂੰਨੀ ਹੈ, ਕਿਉਂਕਿ ਜਿਹੜਾ ਵੀ ਸਾਂਝਾ ਮਸਲਕਾ ਸਾਰਾ ਇਕੱਠਾ ਪਿਆ, ਇਹ ਸਾਰਾ ਇਕੱਠਾ ਹੋਣ ਦੇ ਬਾਵਜੂਦ ਵੀ ਇਹ ਦੇਖ ਲਓ ਪੂਰੇ ਗੰਡਾਸਾ ਚੱਲ ਰਿਹਾ ਹੈ।
ਹੂੰ ਹੂੰ ਲੰਬੜਦਾਰ ਸਾਡੇ ਨਾਲ ਹੈ। ਲੰਬੜਦਾਰ ਸਾਹਿਬ, ਇਹ ਤੁਹਾਡੀ ਕੋਈ ਮਨਜ਼ੂਰੀ ਹੋਈ ਨਹੀਂ? ਕਿਆ ਪਤਾ ਇਕੱਲੇ ਸਰਪੰਚ ਨੂੰ ਨਾ ਪੁੱਛਿਆ, ਬਾਕੀ ਪੰਚਾਇਤ ਨੂੰ ਪੁੱਛ ਲਿਆ ਹੋਏ। ਨਹੀਂ, ਤੁਹਾਡੇ ਧਿਆਨ 'ਚ ਵੀ ਨਹੀਂ ਹੈ ਬਾਈ? ਤੁਹਾਡੇ ਧਿਆਨ 'ਚ?
ਨਹੀਂ, ਆਪਣੇ ਧਿਆਨ ਵਿੱਚ ਨਹੀਂ।
ਤੁਹਾਡੇ ਧਿਆਨ 'ਚ ਵੀ ਨਹੀਂ ਹੈ। ਤਾਂ ਬਾਈ ਸਾਡੇ ਨਾਲ ਨੇ। ਤਾਂ ਬਾਈ, ਤੁਹਾਡੇ ਧਿਆਨ 'ਚ ਕਿਸੇ 'ਚ ਕੀ?
ਕਿਸੇ ਦੇ ਨਹੀਂ ਹੈ ਜੀ।
ਕੋਈ ਨਹੀਂ।
ਨਹੀਂ ਨਹੀਂ, ਇਹ ਗਲਤ ਹੈ ਜੀ, ਗਲਤ ਹੈ।
ਇਹ ਗਲਤ ਹੋ ਰਹੀ ਕਟਾਈ, ਤੁਸੀਂ ਬਚਾਉਣ ਵਾਸਤੇ ਖੜੇ ਸਾਰੇ
ਹਾਂਜੀ ਹਾਂਜੀ
ਹਾਂਜੀ ਹਾਂ, ਬਚਾਉਣ ਸਰਪੰਚ, ਹਾਂਜੀ ਹਾਂ, ਪੰਚਾਇਤ ਨਾਲ ਜੀ।
ਪੰਚਾਇਤ ਦੇ ਨਾਲ ਹੋ? ਹਾਂਜੀ ਬਾਈ ਜੀ, ਤੁਸੀਂ ਵੀ ਨਾਲ ਪੰਚਾਇਤ ਦੇ?
ਹਾਂਜੀ ਹਾਂਜੀ।
ਬਿਲਕੁਲ। ਤੁਸੀਂ ਦੇਖੋ ਕਿ ਹੁਣ ਅਗਲਾ ਕਦਮ ਕੀ ਹੈ, ਹੁਣ ਕੀ ਤੁਸੀਂ ਅੱਗੇ ਐਪਲੀਕੇਸ਼ਨ ਕਿੱਥੇ ਦਿੱਤੀਆਂ ਨੇ, ਕੀ ਹੁਣ ਮਹਿਕਮਾ ਕਹਿ ਰਿਹਾ ਹੈ, ਮਾਲ ਵਿਭਾਗ ਕੀ ਕਹਿ ਰਿਹਾ, ਜਿਹਦੇ ਤੁਸੀਂ ਦੋਸ਼ ਲਾ ਰਹੇ ਹੋ ਕਿਸੇ ਨਿਸ਼ਾਨਦੇਹੀ ਹੋ ਗਈ, ਪਟਵਾਰੀ ਉਹਨਾਂ ਦਾ ਕੀ ਕਹਿਣਾ, ਤੋਂ ਤੁਸੀਂ ਦਿੱਤੀ ਐਪਲੀਕੇਸ਼ਨ?
ਬਾਈ ਜੀ, ਅੱਜ ਅਸੀਂ ਇਹ ਸਾਰੇ ਡਾਕੂਮੈਂਟ ਦੀ ਜਿੰਨੀਆਂ ਫੋਟੋਆਂ ਖਿੱਚ ਕੇ ਅਸੀਂ ਸਾਡੇ ਜੋ ਹਲਕੇ ਦੀ ਸਾਡੀ ਭੈਣ ਗਗਨ ਅਨਮੋਲ ਮਾਨ ਐਮ ਐਲ ਏ ਹੈ, ਅਸੀਂ ਉਹਨਾਂ ਤੱਕ ਅੱਜ ਪਹੁੰਚਾਤੀ ਹੈ।
ਹੂੰ ਹੂੰ ਹੂੰ
ਬਾਕੀ ਮੰਡੇ ਨੂੰ ਜੋ ਕਾਰਵਾਈ ਦਫ਼ਤਰ ਖੁੱਲ੍ਹਣੇ ਮੰਡੇ ਨੂੰ, ਕੱਲ੍ਹ ਸੰਡੇ ਹੋ ਗਿਆ, ਮੰਡੇ ਨੂੰ ਅਸੀਂ ਅਠਾਹਠ ਸੈਕਟਰ ਡੀਐਫਓ ਸਾਹਿਬ ਨੂੰ ਮਿਲਾਂਗੇ, ਦੋ ਜਿਹੜੇ ਇਹਨਾਂ ਦੇ ਪੀਸੀਸੀਐਸ ਅਫਸਰ ਹੈ ਜੀ ਧਰਮਿੰਦਰ ਸ਼ਰਮਾ ਜੀ, ਅਸੀਂ ਉਹਨਾਂ ਨੂੰ ਵੀ ਮਿਲਾਂਗੇ।
ਹੂੰ ਹੂੰ ਹੂੰ
ਅਸੀਂ ਇਹਨਾਂ ਦੇ ਅਫਸਰਾਂ ਦੀਆਂ ਜੋ ਕਰਤੂਤਾਂ ਉਰੇ ਕਰਦੇ ਆ, ਇਹ ਇਹ ਇਹੋ ਜਿਹੇ ਘਟੀਆ ਅਫਸਰ ਸਾਡੇ ਉਰੇ ਭੇਜਤੇ।
ਹੂੰ
ਇਹ ਅੱਜ ਤੋਂ ਪਹਿਲਾਂ ਤਾਂ ਅਫਸਰ ਬਥੇਰੇ ਆਏ ਆ, ਪਰ ਇਹੋ ਜਿਹਾ ਕੰਮ ਨਹੀਂ ਹੋਇਆ ਵੀ ਪੰਚਾਇਤ ਨੂੰ ਨਾ ਪੁੱਛਿਆ ਜਾਵੇ।
ਹੂੰ
ਪੰਚਾਇਤ ਜਦ ਇਹਦੇ ਨਾਲ ਖੜੀ ਹੈ ਵੀ ਆਪਾਂ ਹਰਿਆਲੀ ਨੂੰ, ਔਰ ਵੈਸੇ ਤਾਂ ਕੰਪਿਊਟਰ ਰਿਜ਼ਰਵ ਹੋ ਚੁੱਕਿਆ ਜੰਗਲ ਇਹ, ਅਸੀਂ ਤਾਂ ਪੰਚਾਇਤ ਨਾਲ ਖੜ ਰਹੀ ਹੈ ਮਹਿਕਮੇ ਦੇ ਵੀ ਨਹੀਂ ਅਸੀਂ ਜੰਗਲ ਨੂੰ ਕੋਈ ਬਰਬਾਦ ਨਹੀਂ ਹੋਣ ਦੇਣਾ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖ ਲਓ ਮਹਿਕਮੇ ਦੇ ਅਫਸਰ ਹੀ ਬਰਬਾਦ ਕਰਨ ਨੂੰ ਤੁਲੇ ਪਏ ਆ ਜੀ।
ਹੂੰ ਨਿਸ਼ਾਨਦੇਹੀਆਂ ਹੋ ਗਈਆਂ ਸਾਰਾ ਕੁਝ?
ਬਿਲਕੁਲ ਜੀ, ਆਹ ਰਿਪੋਰਟ ਪਈ ਹੈ ਸਰ, ਮੈਂ ਤੁਹਾਨੂੰ ਰਿਪੋਰਟ ਦਿਖਾ ਕੇ ਹਟਿਆ, ਤੁਹਾਡੀ ਕਾਪੀ ਵੀ ਤੁਹਾਨੂੰ ਦੇ ਦਿੰਦਾ, ਆਹ ਦੇਖ ਲਓ, ਆਹ ਪਈ ਹੈ ਰਿਪੋਰਟ।
ਹੂੰ ਹੂੰ ਅੱਛਾ।
ਇਹ ਪੰਦਰਾਂ ਬਾਰਾਂ ਨੂੰ ਇਹਨਾਂ ਨੇ ਨਿਸ਼ਾਨਦੇਹੀ ਕਰੀ।
ਹੂੰ
ਮੇਰਾ ਜਿਹੜਾ ਇਤਰਾਜ਼ ਸੀ ਉਹ ਬਾਰਾਂ ਤਰੀਕ ਦਾ ਸੀ, ਉਹਦੇ ਬਾਵਜੂਦ ਵੀ ਇਹ ਦੇਖੋ ਇਤਰਾਜ਼ ਲਿਖਿਆ ਵਾ, ਸਰਪੰਚ ਵੱਲੋਂ ਇਤਰਾਜ਼ ਵੀ ਲਿਖ ਕੇ ਦੇ ਤਿਆ, ਉਸ ਤੇ ਬਾਵਜੂਦ ਵੀ ਫਿਰ ਫਿਰ ਦੇਖ ਲਓ, ਇਹ ਆਹ ਲਓ ਜੀ, ਇਹ ਹੈ ਇਹਦੀ ਰਿਪੋਰਟ ਦੀ ਕਾਪੀ, ਇਹ ਵੀ ਇਹਨਾਂ ਨੇ ਡੀਐਫਓ ਦਫ਼ਤਰ ਦਾਖਲ ਕਰਤੀ ਹੈ।
ਹੂੰ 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 ਹੂੰ
ਫਿਰ ਮੈਂ ਡੀਐਫਓ ਸਾਹਿਬ ਨਾਲ ਗੱਲ ਕੀਤੀ, ਸਾਰੀ ਗੱਲਬਾਤ ਦੱਸੀ ਉਹਨਾਂ ਨੂੰ, ਤਾਂ ਉਹਨਾਂ ਨੇ ਮੈਨੂੰ ਵਿਸ਼ਵਾਸਨ ਦਵਾਇਆ ਵੀ ਆਪਾਂ ਬਣਦੀ ਕਾਰਵਾਈ ਬਿਲਕੁਲ ਕਰਾਂਗੇ ਇਹਨਾਂ ਤੇ।
ਹੂੰ
ਪਰ ਸਾਡੀ ਹੁਣ ਜਿਹੜੀ ਮੰਗ ਇਹ ਹੈ, ਇਹ ਜਿਹੜਾ ਹਰਾ ਦਰਖਤ ਹੈ, ਇਹ ਹਰੇ ਦਰਖਤ ਤੇ ਛਿੱਲ ਛਲਾਈਆ ਕਰਿਆ, ਹੁਣ ਸੁੱਕੇਗਾ ਦਰਖਤ ਇਹ, ਇਹ ਤੇ ਕਾਰਵਾਈ ਬਣਦੀ ਹੈ ਜਿਸ ਬੰਦੇ ਨੇ ਵੀ ਕਰਿਆ, ਚਾਹੇ ਉਹ ਠੇਕੇਦਾਰ ਹੈ, ਚਾਹੇ ਉਹ ਫੋਰੈਸਟ ਗਾਰਡ ਹੈ, ਚਾਹੇ ਉਹ ਰੇਂਜਰ ਹੈ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਮੈਂ ਪ੍ਰਸ਼ਾਸਨ ਨੂੰ ਇੱਕ ਇੱਕ ਅਪੀਲ ਕਰਦਾ ਕਿ ਜਾਂ ਤਾਂ ਇਹਨਾਂ ਨੂੰ ਸਸਪੈਂਡ ਕਰੋ ਜਾਂ ਇਹਨਾਂ ਨੂੰ ਇੱਥੇ ਤੋਂ ਬਦਲਿਆ ਜਾਵੇ।
ਹੂੰ
ਜਿਹੜੇ ਇੰਨੇ ਘਟੀਆ ਕੰਮ ਲੱਗੇ ਹੋਏ ਕਰਾਉਣ ਇੱਥੇ, ਇਹਨਾਂ ਨੂੰ ਇੱਥੇ ਤੋਂ ਬਦਲ ਬਦਲ ਦੇਣਾ ਚਾਹੀਦਾ ਹੈ।
ਹੂੰ ਇਹੀ ਨਜਾਇਜ਼ ਕੰਮ ਹੋ ਰਿਹਾ ਕਿ ਹੋਰ ਵੀ ਹੋ ਰਿਹਾ ਤੁਹਾਡੇ ਸਿਸਟਮ 'ਚ?
ਪਰ ਨਜਾਇਜ਼ ਕੰਮ ਤਾਂ ਹੁਣ ਇਹਨਾਂ ਦੀ ਦੇਖ ਰੇਖ ਦੇ ਵਿੱਚ ਸਭ ਕੁਝ ਹੋ ਰਿਹਾ ਹੈ।
ਉਹ ਵੀ ਇਨਕੁਆਇਰੀ ਹੋਣੀ ਚਾਹੀਦੀ।
ਬਿਲਕੁਲ ਇਨਕੁਆਰੀ ਹੋਣੀ ਚਾਹੀਦੀ ਹੈ ਜੀ, ਸਾਰੇ ਕੰਮ ਦੀ ਇਨਕੁਆਰੀ ਹੋਣੀ ਚਾਹੀਦੀ ਹੈ।
ਠੀਕ ਹੈ, ਬਿਲਕੁਲ। ਦੇਖੋ ਕਿ ਸਿਸਵਾਂ ਪਿੰਡ ਦੀ ਪੰਚਾਇਤ ਤੇ ਸਰਪੰਚ ਸਾਹਿਬ ਸਾਡੇ ਨਾਲ ਸੀ, ਇਹਨਾਂ ਨੂੰ ਦੱਸਿਆ ਗਿਆ ਕਿ ਦਰਖਤਾਂ ਨੂੰ ਛਿੱਲਿਆ ਗਿਆ ਤੇ ਕਿੱਥੋਂ ਮਨਜ਼ੂਰੀਆਂ ਮਿਲੀਆਂ ਨੇ, ਕੌਣ ਨਿਸ਼ਾਨਦੇਹੀ ਕਰ ਗਿਆ ਕਿ ਅਸੀਂ ਤੇਤੀ ਸੌ ਏਕੜ ਵਾਸਤੇ ਲਿਖ ਕੇ ਦਿੱਤਾ ਹੋਇਆ, ਸਾਡੀ ਜਿਹੜੀ ਪੰਚਾਇਤੀ ਜ਼ਮੀਨ ਦੀ ਜਾਂ ਜੰਗਲ ਦੀ ਕੋਈ ਨਿਸ਼ਾਨਦੇਹੀ ਨਹੀਂ ਹੋਈ, ਪਰ ਤਿੰਨ ਸੌ ਏਕੜ ਜਿਹੜੀ ਦੱਸਿਆ ਰਿਹਾ ਕਿ ਹੋਰ ਰਕਬਾ ਉਸ ਦੀ ਨਿਸ਼ਾਨਦੇਹੀ ਰਾਤੋਂ ਰਾਤ ਹੋ ਗਈ। ਇਹਦੇ ਵਿੱਚ ਕੌਣ-ਕੌਣ ਅਫਸਰ ਇਨਵੋਲਵ ਨੇ, ਇਨਕੁਆਇਰੀ ਦਾ ਵਿਸ਼ਾ ਹੈ। ਇਹਨਾਂ ਵੱਲੋਂ ਦੱਸਿਆ ਗਿਆ ਕਿ ਸੌ ਤੋਂ ਵੱਧ ਦਰਖਤ ਇਸ ਤਰੀਕੇ ਨਾਲ ਛਿੱਲ ਦਿੱਤੇ ਜਿਸ ਦੇ ਉੱਤੇ ਮਾਰਕਿੰਗ ਹੋਣ ਲੱਗੀ ਸੀ, ਇਹ ਕਟਾਈ ਸ਼ੁਰੂ ਹੋਣ ਲੱਗੀ ਸੀ, ਪਰ ਮਾਨਯੋਗ ਹਾਈ ਕੋਰਟ ਨੇ ਵੀ ਇਹ ਪੂਰੀ ਰੋਕ ਲਗਾਈ ਹੋਈ ਹੈ ਕਿ ਬਿਨਾਂ ਮਨਜ਼ੂਰੀ ਤੋਂ ਦਰਖਤ ਨਹੀਂ ਕੱਟੇ ਜਾ ਸਕਦੇ। ਪੂਰੇ ਪੰਜਾਬ ਭਰ ਦੇ ਵਿੱਚ ਇਹ ਰੋਕ ਲਗਾਈ ਹੈ, ਪਰ ਉਹਦੇ ਬਾਵਜੂਦ ਕਿਵੇਂ ਕੱਟੇ ਜਾ ਰਹੇ ਸੀ। ਇਸ ਵਾਸਤੇ ਅਸੀਂ ਅਫਸਰ ਸਾਹਿਬਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਨਜ਼ੂਰੀਆਂ ਜਾਂ ਇਹ ਦਰਖਤ ਛਿੱਲੇ ਗਏ ਨੇ, ਕਿ ਉਹਨਾਂ ਧਿਆਨ 'ਚ ਹੈ ਜਾਂ ਫਿਰ ਕਈ ਅਫਸਰ ਬਾਹਰੋਂ ਬਾਹਰ ਇਸ ਤਰੀਕੇ ਦੇ ਕੰਮ ਕਰ ਰਹੇ ਨੇ। ਹੈਲੋ ਡੀਐਫਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਸਰ?
ਹਾਂਜੀ, ਬਸ ਠੀਕ ਹੈ।
ਅੱਛਾ ਸਰ, ਇੱਕ ਪਿੰਡ ਸਿਸਵਾਂ ਦੀ ਪੰਚਾਇਤ ਨੇ ਦਰਖਤ ਦਿਖਾਏ ਨੇ ਜੀ, ਸਿਸਵਾਂ ਜੰਗਲ ਦੇ ਵਿੱਚ ਕੋਈ ਸੌ ਤੋਂ ਵੱਧ ਦਰਖਤ ਨੇ ਜਿਹੜੇ ਛਿੱਲੇ ਗਏ ਨੇ, ਕਿ ਉੱਥੇ ਕੀ ਨੰਬਰਿੰਗ ਕਰਨ ਲੱਗੇ ਸੀ ਕੋਈ ਜਾਂ ਫਿਰ ਤੁਹਾਡੇ ਕੋਈ ਮਹਿਕਮੇ ਵੱਲੋਂ ਮਨਜ਼ੂਰੀ ਸੀ ਕੋਈ ਲੱਕੜ ਕੱਟਣ ਵਾਸਤੇ ਜੀ?
ਨਹੀਂ ਨਹੀਂ ਨਹੀਂ, ਕੋਈ ਮਨਜ਼ੂਰੀ ਨਹੀਂ ਹੈ। ਉਹ ਸਟਾਫ ਨੂੰ ਕਹਿ ਤਾ, ਸਟਾਫ ਨੇ ਸਾਰਾ ਰੋਕਤਾ ਤੇ ਐਕਸ਼ਨ ਵੀ ਲੈ ਰਿਹਾ ਉਹ ਨਾ, ਇੱਦਾਂ ਦਾ ਕੋਈ ਗੱਲ ਨਹੀਂ ਹੈ।
ਹਾਂਜੀ, ਇਹ ਕੌਣ ਕਰ ਰਿਹਾ ਸੀ, ਇਹ ਕੀ ਕੌਣ ਛਿੱਲ ਰਿਹਾ ਸੀ ਦਰਖਤ ਜੀ, ਕੁਛ ਪਤਾ ਲੱਗਿਆ ਜੀ?
ਹਾਂ, ਆਪਣੇ ਇਹ ਨਾ ਮੈਂ ਰੇਂਜ ਅਫਸਰ ਤੁਹਾਨੂੰ ਸਾਰੀ ਗੱਲ ਦੱਸਦਾ, ਠੀਕ ਹੈ।
ਹਾਂਜੀ,
ਮੈਂ ਉਹਨੂੰ ਕਹਿੰਦਾ ਤੁਹਾਨੂੰ ਫੋਨ ਕਰਦਾ ਵੀ ਕੀ ਹੈ ਕੀ ਨਹੀਂ ਹੈ। ਆਪਣੇ ਵੱਲੋਂ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਜੀ, ਸਿੱਧੀ ਗੱਲ ਇਹ ਹੈ।
ਅੱਛਾ ਜੀ। ਹੁਣ ਹੁਣ ਜਿਹੜੇ ਬੰਦਾ ਕੋਈ ਛਿੱਲਦਾ ਹੋਊਗਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਰਾਂਗੇ, ਓਬਵੀਅਸਲੀ ਕਰਾਂਗੇ। ਉਹ ਤੁਹਾਡੇ ਨਾਲ ਗੱਲ ਕਰਦਾ ਸਰ
ਅੱਛਾ, ਕੋਈ ਮਹਿਕ ਕੋਈ ਮਹਿਕਮੇ ਦੇ ਅਧਿਕਾਰੀ ਵੀ ਸ਼ਾਮਲ ਹੋਇਆ ਜੀ ਉਹਦੇ ਖਿਲਾਫ ਜੀ?
ਹਾਂਜੀ ਹਾਂਜੀ, ਜੋ ਵੀ ਵਿੱਚ ਇਨਵੋਲਵ ਹੈ, ਜਿਹੜਾ ਵੀ ਕੋਈ ਹੈਗਾ, ਉਹਦੀ ਕਾਰਵਾਈ ਤਾਂ ਹੋਏਗੀ ਤੁਹਾਨੂੰ ਸਰ।
ਸਰ, ਪੰਚਾਇਤ ਵੱਲੋਂ ਦੱਸਿਆ ਗਿਆ ਕਿ ਕਿ ਇਸ ਦੀ ਨਿਸ਼ਾਨਦੇਹੀ ਵੀ ਕੀਤੀ ਗਈ ਹੈ ਮਾਲ ਵਿਭਾਗ ਵੱਲੋਂ, ਕੁਝ ਪਟਵਾਰੀ ਵੱਲੋਂ ਤੇ ਕਾਨੂੰਗੋ ਵੱਲੋਂ, ਉਹ ਉਹਦੇ ਬਾਰੇ ਕੋਈ ਤੁਹਾਡੇ ਧਿਆਨ 'ਚ ਹੋਵੇ?
ਨਿਸ਼ਾਨਦੇਹੀ ਤਾਂ ਦੇਖੋ ਜੀ ਰੈਵਨਿਊ ਡਿਪਾਰਟਮੈਂਟ ਕਰਦਾ ਹੈ ਨਾ।
ਹਾਂਜੀ ਹਾਂਜੀ
ਹੁਣ ਚੱਕਰ ਇਹ ਹੈ ਵੀ ਚਲੋ ਉਹਦਾ ਹੁਣ ਹਾਲੇ ਕੰਮ ਸਾਰਾ ਰੁਕਿਆ ਹੋਇਆ, ਸਾਡੇ ਮਹਿਕਮੇ ਨੇ ਰੋਕਤਾ ਸਾਰਾ ਕੰਮ ਹਲੇ, ਹਲੇ ਕੁਛ ਨਹੀਂ ਹੋ ਰਿਹਾ।
ਹਾਂਜੀ, ਹਾਂ, ਕਿਉਂਕਿ ਮਾਨਯੋਗ ਹਾਈ ਕੋਰਟ ਦੇ ਵੀ ਹੁਕਮ ਜੀ, ਮਾਈਕੋ ਮਾਨਯੋਗ ਹਾਈ ਕੋਰਟ ਦੇ ਵੀ ਹੁਕਮ ਨੇ ਜੀ ਕਿ ਕਿਸੇ ਤਰੀਕੇ ਦੇ।
ਹਾਂ, ਉਹਨਾਂ ਦੇ ਵੀ ਹਾਈ ਕੋਰਟ ਸਾਹਿਬ, ਮਾਨਯੋਗ ਹਾਈ ਕੋਰਟ ਦੇ ਵੀ ਆਰਡਰ ਨੇ ਤੇ ਸਾਰੇ ਇੰਪਲੀਮੈਂਟ ਕਰ ਰਹੇ ਆ।
ਹਾਂਜੀ,
ਕੋਈ ਇੱਦਾਂ ਦਾ ਜੇ ਕੋਈ ਕਰੂਗਾ ਵੀ ਉੱਤੇ ਕਾਰਵਾਈ ਹੋਏਗੀ, ਸਿੱਧੀ ਗੱਲ ਇਹ ਹੈ। ਤੇ ਮੈਂ ਉਹ ਤੁਹਾਨੂੰ ਡਿਟੇਲ ਚ ਕਰਦਾ, ਉਹ ਰੇਂਜ ਸਾਰੇ ਦੱਸਦਾ ਕੀ ਕੀ ਹੁੰਦਾ ਕੀ ਨਹੀਂ।
ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ sir, okay okay, thank you sir.
ਠੀਕ ਹੈ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਜਿਹੜੇ ਡੀਐਫਓ ਮੋਹਾਲੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਾਡੇ ਵੱਲੋਂ ਕੋਈ ਮਨਜ਼ੂਰੀ ਨਹੀਂ, ਅ, ਜਿਨ੍ਹਾਂ ਦੇ ਵੀ ਅ, ਕੋਈ ਇਸ ਤਰੀਕੇ ਦੀ ਅਨਲੀਗਲ ਕੰਮ ਕੀਤਾ ਹੈ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਭਾਵੇਂ ਕੋਈ ਸਾਡਾ ਵਿੱਚ ਅਧਿਕਾਰੀ ਹੋਵੇ, ਭਾਵੇਂ ਕੋਈ ਹੋਰ ਬੰਦੇ ਨੇ। ਭਾਵੇਂ ਕਿ ਦੱਸ ਦਿੰਦੇ ਆ ਕਿ ਅ, ਮਾਨਯੋਗ ਅ, ਹਾਈ ਕੋਰਟ ਵੱਲੋਂ ਵੀ ਰੋਕ ਲਗਾਈ ਹੋਈ ਹੈ ਪੂਰੇ ਪੰਜਾਬ ਭਰ ਦੇ ਵਿੱਚ ਕਿ ਬਿਨਾਂ ਮਨਜ਼ੂਰੀ ਤੋਂ ਕੋਈ ਦਰਖਤ ਨਹੀਂ ਕੱਟਿਆ ਜਾ ਸਕਦਾ, ਤੇ ਇਹਨਾਂ ਵੱਲੋਂ ਦੱਸਿਆ ਕਿ ਅਸੀਂ ਵੀ ਰੋਕ ਦਿੱਤਾ ਹੈ ਕਿ ਸਾਡੇ ਵੱਲੋਂ ਕੋਈ ਮਨਜ਼ੂਰੀ ਨਹੀਂ, ਅਗਰ ਕਿਸੇ ਨੇ ਕੋਈ ਮਨਜ਼ੂਰੀ ਦਿੱਤੀ ਹੈ ਤਾਂ ਉਹ ਪੂਰੀ ਜਾਂਚ ਦਾ ਵਿਸ਼ਾ ਹੈ। ਤਾਂ ਇਸ ਨੂੰ ਲੈ ਕੇ ਦੇਖਦੇ ਹਾਂ ਕਿ ਹੁਣ ਸਿਸਵਾਂ ਜੰਗਲ ਦੇ ਵਿੱਚ ਜੋ ਦਰਖਤ ਛਿੱਲੇ ਗਏ ਨੇ, ਉਸ ਦੇ ਪਿੱਛੇ ਕੌਣ ਹੈ, ਕੌਣ ਲੱਕੜ ਕਟਾਉਣ ਲੱਗਿਆ ਸੀ, ਕਿਸ ਦਾ ਹੱਥ ਹੈ, ਕਿਹੜੇ ਅਧਿਕਾਰੀ ਮਿਲੇ ਹੋਏ ਸੀ, ਇਹ ਪੂਰਾ ਇਨਕੁਆਇਰੀ ਦਾ ਵਿਸ਼ਾ ਹੈ। ਇਸ ਨੂੰ ਲੈ ਕੇ ਡੀਐਫਓ ਸਾਹਿਬ ਵੱਲੋਂ ਦੱਸਿਆ ਗਿਆ ਕਿ ਪੂਰੀ ਜਾਂਚ ਕੀਤੀ ਜਾਵੇਗੀ ਅਗਰ ਇਸ ਤਰੀਕੇ ਦਾ ਕੋਈ ਦੋਸ਼ੀ ਪਾਇਆ ਗਿਆ। ਥੋੜੀ ਦੇਰ ਸੁਮਿਤ ਦੇ ਨਾਲ ਹਰਤੇਜ ਸਿੰਘ।